ਹਾਂਜੀ, ਤਾਂ ਕਿਵੇਂ ਹੋ? ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਠੀਕ ਹੋ? ਤਾਂ ਅਸੀਂ ਚੱਲੇ ਸ਼ੂਟ ਤੇ। ਸਾਡਾ ਅੱਜ ਸ਼ਾਰਟ ਫਿਲਮ ਦਾ ਸੂਟ ਆ, ਸੂਟ ਸੂਟ ਆ ਜੀ ਮਾਨਸਾ।
ਹਾਂ। ਮਾਨਸਾ।
ਅਸੀਂ ਚੱਲੇ ਆ ਜੀ, ਠੀਕ ਆ ਜੀ। ਤਾਂ ਇੱਧਰ ਨੇ ਵਾਈਟ ਵੈਟ ਵੈਟ ਸੂਟ ਵਾਲੇ,
ਬੈਟ ਸ਼ੂਟਰ ਬੈਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵੈਟ ਸੂਟ ਵਾਲੇ।
ਤਾਂ ਬਈ ਅੱਜ ਚੱਲੇ ਆਪਾਂ ਸ਼ੂਟ ਤੇ। ਪ੍ਰੀਤ, ਆਪਾਂ ਕਿਹੜੇ ਪਿੰਡ ਚੱਲੇ ਆ?
ਆਪਾਂ ਚੱਲੇ ਜੀ ਮਾਨਸਾ। ਮਾਨਸਾ ਮਾਨਸਾ।
ਮਾਨਸਾ ਨਹੀਂ, ਫਫੜੇ ਭਾਈ ਕੇ। ਲਓ ਵੀ ਮਿੱਤਰੋ, ਅੱਜ ਆਪਾਂ ਚੱਲੇ ਆ ਸ਼ੂਟ ਤੇ ਪਿੰਡ ਫਫੜੇ ਭਾਈ ਕੇ।
ਖੜਾ ਇੱਕ ਮਿੰਟ।
ਹਾਂਜੀ, ਤਾਂ ਆਪਾਂ ਬਈ ਹੁਣ ਪਹੁੰਚ ਗਏ ਆ, ਖਿਆਲਾ ਟੱਪ ਚੁੱਕੇ ਆ ਤੇ ਆਹ ਫਫੜੇ ਭਾਈ ਕਿਆਂ ਨੂੰ ਜਿਹੜੀ ਸੜਕ ਜਾਂਦੀ ਉਹਦੇ ਤੇ ਆ। ਠੀਕ ਹੈ ਜੀ। ਆਹ ਖੇਤ ਖੂਤ ਲੱਗੇ ਇੱਧਰ, ਖੇਤ ਲੱਗੇ ਨਹੀਂ ਹੋਏ, ਸਬਜ਼ੀ ਲੱਗੀ ਹੈ। ਤੇ ਫਿਰ ਪਹੁੰਚ ਕੇ ਤੁਹਾਨੂੰ ਦਿਖਾਉਣੇ ਆ ਜੀ।
ਬਲਦ ਗੱਡੀ ਨਾਲ ਲੱਗਿਆ।
ਆ ਬਲਦ ਲੱਗੀ ਹੈ, ਗੱਡੀ ਲੱਗੀ ਹੈ। ਹਾਂਜੀ, ਤਾਂ ਆਪਾਂ ਬਈ ਫਫੜੇ ਭਾਈ ਕੇ ਪਿੰਡ ਪਹੁੰਚ ਚੁੱਕੇ ਆ। ਆ ਤੁਸੀਂ ਸਾਹਮਣੇ ਦੇਖ ਸਕਦੇ ਹੋ ਬੋਰਡ, ਭਾਈ ਬਹਿਲੋ ਖਾਲਸਾ ਗਰਲ ਕਾਲਜ ਫਫੜੇ ਭਾਈ ਕੇ। ਠੀਕ ਹੈ ਜੀ। ਤਾਂ ਆਪਾਂ ਇੱਥੇ ਜੇ ਖੜੇ ਆ।
ਛੱਪੜ ਕੋਲ।
ਆ ਛੱਪੜ ਆ, ਇੱਧਰ ਵੀ ਛੱਪੜ ਆ, ਇੱਧਰ ਵੀ ਛੱਪੜ ਆ ਤੇ ਇੱਧਰ ਵੀ ਛੱਪੜ ਆ।
Swimming pool,
ਹੂੰ ਸਵੀਮਿੰਗ ਪੂਲ ਤੇ ਇੱਕ ਇੱਧਰ ਵੀ ਛੱਪੜ ਆ।
swimming pool, swimming pool, swimming
ਤੇ ਆਹ ਪੀਆਰਟੀਸੀ ਬੱਸ ਆਈ ਜਾਂਦੀ ਇੱਧਰੋਂ ਤੇ ਇੱਧਰ ਸੱਥ ਆ, ਬਜ਼ੁਰਗ ਬੈਠੇ ਆ ਸੱਥ 'ਚ। ਇੱਥੇ ਜੇ ਖੜੇ ਆ ਹੁਣ, ਇੱਥੇ ਆਪਾਂ ਉਡੀਕਦੇ ਆ ਤੇ ਆਉਣਗੇ ਉਹ।
ਆ ਬੈਠੇ ਸੀ।
ਆਹ ਬੈਠੇ ਆ ਅਸੀਂ।
swimming pool, swimming pool,
ਠੀਕ ਹੈ। ਹੈ
swimming pool.
ਹਾਂ, ਸਵੀਮਿੰਗ ਪੂਲ ਹੋ ਰਿਹਾ ਤੇ ਫਿਰ ਆਪਾਂ ਚੱਲਦੇ ਹਾਂ ਅੱਗੇ ਸ਼ੂਟ ਤੇ। ਠੀਕ ਹੈ ਜੀ।
ਇੱਕ ਇੱਕ ਛਾਲ ਲਾਇਆ ਉਹਨਾਂ ਨੇ।
ਹਾਂ ਜੀ ਬਈ, ਤਾਂ ਆਪਾਂ ਪਹੁੰਚ ਗਏ ਸੀਗੇ ਫਫੜੇ ਭਾਈ ਕੇ ਪਿੰਡ ਬਾਈ ਦੇ ਘਰੇ। ਠੀਕ ਹੈ। ਤੇ ਇੱਧਰ ਗਗਨ ਪੜ੍ਹ ਰਹੇ ਨੇ ਸਟੋਰੀ ਫਿਲਮ ਦੀ ਵੀ ਕੀ ਕੁਛ ਹੈਗਾ ਫਿਲਮ 'ਚ। ਤੇ ਫਿਲਮ ਆਪਣੀ ਬਹੁਤ ਘੈਂਟ ਆ, ਜਦੋਂ ਰਿਲੀਜ਼ ਹੋਊਗੀ ਤੁਹਾਨੂੰ ਉਹ ਵੀ ਦੱਸਾਂਗੇ ਤੇ ਸਾਰੇ ਜਣੇ ਦੇਖਿਓ ਜ਼ਰੂਰ। ਤੇ ਸੱਤੂ ਬੈਠਾ ਤੇ ਬਸ ਹੁਣ ਆਪਾਂ ਬਈ ਰੋਟੀ ਖਾਣ ਲੱਗਦੇ ਆਂ।
ਰੋਟੀ ਖਾ ਕੇ ਤੁਰਦੇ ਆ।
ਤੇ ਬਸ ਹੁਣ ਆਪਾਂ ਰੋਟੀ ਖਾ ਕੇ ਇੱਥੋਂ ਬਈ ਰਾਇਲ ਕਾਲਜ ਆ ਇੱਥੇ, ਉਹਦੀ ਲੋਕੇਸ਼ਨ ਆ, ਤੇ ਉੱਥੇ ਚੱਲਦੇ ਆ ਫਿਰ ਸ਼ੂਟ ਤੇ। ਤੇ ਬਾਕੀ ਤੁਹਾਨੂੰ ਸੈੱਟ ਤੇ ਚੱਲ ਕੇ ਦਿਖਾਉਣਾ।
ਰੀਤ ਕੌਣ ਆ?
ਠੀਕ ਹੈ ਜੀ।
ਰੀਤ ਕੁੜੀ ਕੌਣ ਆ ਰੀਤ? ਹਾਂਜੀ ਬਈ, ਤਾਂ ਅਸੀਂ ਤਾਂ ਰੋਟੀਆਂ ਖਾ ਕੇ ਹੋ ਗਏ ਫਰੀ ਤੇ ਇਹ ਅਜੇ ਲੱਗੀ ਪਏ ਆ।
ਢਿੱਡ ਪੈਂਦੀ ਤਾਂ ਖਾਣੀ ਹੈ।
ਇੰਨੀ ਵੀ ਢਿੱਡ ਪੈਂਦੀ ਕਿ ਕਿ ਪੰਦਰਾਂ ਰੋਟੀਆਂ ਖਾ ਲਓ।
ਜਗ੍ਹਾ ਬਚੀ ਪਈ ਹੈ।
ਇੱਕ ਤਾਂ ਬਈ ਸਬਜ਼ੀ ਬੜੀ ਸਵਾਦ ਸੀ, ਠੀਕ ਹੈ, ਤੇ
ਹਾਂ,
ਤੇ ਜਗ੍ਹਾ ਬਚ
ਦੂਜੀਆਂ ਮਾਤਾ ਨੇ ਰੋਟੀਆਂ ਬੜੀ ਸਵਾਦ ਬਣਾਈਆਂ ਸੀ, ਤੇ ਤਾਂ ਕਰਕੇ ਖਾਧਾ।
ਹਮ, ਤੇ ਹਜੇ ਲੱਗੀ ਪਏ ਹੈ।
ਹੂੰ
ਪੱਖੀ ਝੱਲਦੇ ਸੱਤੂ,
ਕੌਲੀ ਖਾਣਗੇ ਹੁਣ।
ਪੱਖੀ ਝੱਲਦੇ, ਪਸੀਨਾ ਆ ਰਿਹਾ।
ਆਹ ਸਬਜ਼ੀ ਵੀ ਚੱਕ ਲਈ, ਮੈਂ ਥੋੜ੍ਹੀ ਸਬਜ਼ੀ ਖਾਣਾ।
ਦੂਜੀ ਵੀ ਚੱਕ ਲਈ। ਹਾਂ ਯਾਰ।
ਹੂੰ ਪਿਆਜ਼ ਨਹੀਂ ਖਾਣਾ, ਮੁੜਕਾ ਆਉਣ ਲੱਗਿਆ ਵੀ ਰੋਟੀ ਖਾਂਦੇ ਨੂੰ, ਕਿਉਂਕਿ ਉਧਰੋਂ ਸੂਰਜ ਪੈਂਦਾ ਸਿੱਧਾ ਸ਼ੀਸ਼ੇ ਤੇ, ਸੂਰਜ ਪੈਂਦਾ ਤਾਂ ਗਰਮੈਸ਼ ਆਉਂਦੀ ਆ।
ਪਤਾ ਕੀ ਆ, ਸਬਜ਼ੀ ਛੱਡੀ ਦੀ ਨਹੀਂ ਹੁੰਦੀ।
ਗੰਡੇ ਵੀ ਨਹੀਂ ਛੱਡੀ ਦੇ।
ਮੈਂ ਜਦੋਂ ਦਰਬਾਰ ਸਾਹਿਬ 'ਚ ਵੀ ਜਾਊਂਗਾ, ਉੱਥੇ ਵੀ ਕਿਹਾ ਵੀ ਥਾਲੀ 'ਚ ਜੂਠ ਨਹੀਂ ਛੱਡਣੀ ਚਾਹੀਦੀ।
ਤੇ ਗੰਡੇ ਤਾਂ ਛੱਡ ਤੇ, ਮਿਰਚ ਸਤੂ ਮਿਰਚ ਵੀ ਛੱਡਤੀ।
ਗੰਡੇ ਮੈਂ ਖਾਂਦਾ ਹੀ ਨਹੀਂ।
ਮਿਰਚੀ ਵੀ ਛੱਡਤੀ।
ਹੂੰ
ਹਾਏ।
ਮਿਰਚ ਮੈਂ ਵੈਸੇ ਨਹੀਂ ਖਾਂਦਾ। ਚਲੋ ਜੀ, ਕੱਟ ਦੋ।
ਜੀ ਤਾਂ ਪਹੁੰਚ ਗਏ ਕਾਲਜ ਦੇ ਵਿੱਚ ਅ, ਬਾਹਰ ਜਿੱਥੇ ਸ਼ੂਟ ਹੋਣਾ।
Royal College, the Royal Group of College.
ਕਿਹੜਾ?
The Royal Group, the Royal Group of College.
ਆ ਕੇ ਪੰਦਰਾਂ ਰੋਟੀਆਂ ਤੇ ਗੱਡੀ 'ਚ ਪਈ ਸੀ ਲੱਸੀ। ਛੱਡਦੇ ਹਾਂ ਤਾਂ ਲਫਾਫਾ ਰਹੇ ਹਾਂ ਤਾਂ
ਤੱਤੀ ਹੋ ਜੂਗੀ ਮੁੜ ਕੇ ਯਾਰ।
ਜਲਦੀ।
ਬਸ ਹੋ ਗਈ ਕੰਮ।
ਹਾਂਜੀ, ਤਾਂ ਸਾਰੇ ਜਣੇ ਆ ਗਏ ਨੇ ਸ਼ੂਟ ਤੇ, ਸਾਰੇ ਜਣੇ ਪਹੁੰਚ ਚੁੱਕੇ ਨੇ।
ਦਿਖਾ ਦੇ ਆਪਣੇ।
ਕੀ ਪੜਨਾ? ਹਾਂਜੀ, ਤਾਂ ਸਾਰੇ ਆਰਟਿਸਟ ਆ ਚੁੱਕੇ ਨੇ ਤੇ ਹੁਣ ਸੀਨ ਕਰਨ ਲਈ ਰੈਡੀ ਆ।
ਆਪਾਂ ਲੜਾਈ ਕਰਨੀ ਹੈ, ਲੜਾਈ।
ਕੀ ਕਰਨਾ?
ਲੜਾਈ ਕਰਨੀ ਹੈ, ਲੜਾਈ ਹੋਣ ਵਾਲੀ ਆ।
ਕਿਹਦੇ ਨਾਲ?
ਬਸ ਪਤਾ ਨਹੀਂ ਕਿਹਦੇ ਨਾਲ ਹੋਊਗੀ ਬਸ।
ਹਾਂ।
ਹਮ, ਬਸ ਭੱਜਣਾ ਹੁਣ ਚੱਪਲਾਂ ਹੱਥਾਂ 'ਚ ਪਾ ਕੇ।
ਭੱਜਣਾ।
ਹਾਂ, ਚੱਪਲਾਂ ਹੱਥਾਂ 'ਚ ਪਾ ਕੇ। ਹੁਣ ਕਹਿੰਦਾ ਲੜਾਈ ਤੋਂ ਪਹਿਲਾਂ ਕਹਿੰਦਾ ਚੱਪਲਾਂ ਪਾ ਲਾ ਬਾਈ।
ਹੂੰ। ਹੂੰ।
ਕਹਿੰਦਾ ਬਾਈ ਹੱਥਾਂ 'ਚ ਕਿ ਪੈਰਾਂ 'ਚ? ਕਹਿੰਦਾ ਸਾਲਿਆ ਪੈਰਾਂ 'ਚ ਭੱਜਣਾ ਆਪਾਂ, ਖੜਨਾ ਖੜਨਾ ਆਪਾਂ, ਕਹਿੰਦਾ ਭੱਜਣਾ ਨਹੀਂ। ਉਹ ਕਹਿੰਦਾ ਪੈਰਾਂ 'ਚ, ਕਹਿੰਦਾ ਪੈਰਾਂ 'ਚ ਪਾ ਕੇ ਨਹੀਂ ਭੱਜਦੇ ਹੁੰਦੇ ਸੀ ਪਹਿਲਾਂ।
ਹੂੰ। ਹਾਂਜੀ, ਤਾਂ ਰਾਹੁਲ ਵੀ ਆ ਗਈ।
ਤੁਹਾਡੇ ਨਾਲ ਆ ਨੇ। ਠੀਕ ਆ ਬਾਈ।
ਬਾਈ ਨੂੰ ਕਹਿ ਦੇ।
ਵਾਹ ਬਈ, ਪਾਣੀ ਲਈ ਬੈਠਾ ਦੱਸਣਾ ਹੈ ਨਹੀਂ ਯਾਰ।
ਸਾਡੇ ਪਿੰਡ ਵਾਲਾ ਭੈਣ ਦਾ ਯਾਰ ਰਣਜੀਤ ਮਾਸਟਰ ਨੀ, ਹੈਪੀ ਕੋਚ ਦਾ ਉਹ ਸਟੂਡੈਂਟ ਆ ਬਠਿੰਡੇ। ਉਹ ਭੈਣ ਦਾ ਯਾਰ ਮੈਨੂੰ ਕਿਤੇ ਤੈਨੂੰ ਭੋਲਾ ਬੁਲਾਈ ਜਾਂਦਾ।
ਐਂ ਤਾਂ ਜਿਵੇਂ ਮੇਰੇ ਉਹਨੇ ਸੱਚੀਆਂ ਮਾਰਾ ਕੇ ਨਾ ਮਾਰੇ।
ਹੈਗਾ ਦੋਈ ਮਾਰ।
ਹਾਂ ਹਾਂ ਹਾਂ, ਜੇ ਕਿਸੇ ਵੀਰ ਭਾਈ ਦਾ ਮੋਬਾਈਲ ਖਰਾਬ ਹੋਵੇ ਤਾਂ ਬੰਦਾ ਪਹੁੰਚ ਕੇ ਅਪਲੋਡ ਕਰਾ ਸਕਦਾ। ਹਾਂ, ਸਭ ਸਹੂਲਤ ਮਿਲੂਗੀ ਇੱਥੇ, ਮਤਲਬ ਕਹਿਣ ਦਾ ਭਾਵ ਇਹ ਹੈ। ਸਾਥ ਵੀ ਲਿਆ ਮੈਂ ਮੈਂ ਪੂਰਾ ਦੇ ਗੌਰ ਰੱਖਣਾ ਬਈ, ਮੇਰੇ ਤੇ ਧਿਆਨ ਰੱਖੀ ਚੰਗਾ।
ਇਹਦੇ ਦੋ ਛੱਤਰ ਵੱਧ ਲਵਾ ਦੇ।
ਓਏ ਫਿਰ ਮੈਂ ਕਿੱਧਰ ਦੀ ਆਵਾਂ?
ਰੈਡੀ।
ਇਹ ਮੈਂ ਆਪਦਾ ਵੀ ਸੋਚਿਆ ਨਾ ਨਾਲ ਨਾਲ।
ਇਹਦੀ ਨਾ ਚੜਦੀ ਹੁਣ।
ਹੱਸੋ ਨਾ ਬਾਈ ਮਗਰਲੇ। ਬਈ ਇੱਧਰ ਆ ਜਾਓ ਤੁਸੀਂ ਮਾੜਾ ਜਿਹਾ। ਬੱਲੀ ਤੂੰ ਵੀ ਇੱਧਰ ਆ, ਸਾਈਡ ਤੇ ਆ ਜਾ ਬੱਲੀ।
ਮੈਂ ਵੀ ਆ ਜਾ।
ਰੈਡੀ? ਹਾਂ, ਐਕਸ਼ਨ। ਇਹ ਲੈ
ਓਏ ਨਹੀਂ ਯਾਰ, ਨਿਗਾਹ ਨਾ ਗੋਲ ਦੀ ਗੋਲ ਦੀ ਨਿਗਾਹ।
ਜੜਤਾ
ਕਰਦੀ ਜਵਾਕ ਨੂੰ।
ਮੈਂ ਮਾੜਾ ਡੈਮੋ ਦੇ
ਨਾਲ ਕਰਦੀ ਮਾਰ ਮਾਰ ਕੇ, ਮੂੰਹ ਨਾਲ ਲਾਲ ਕਰਦੀ ਮਾਰ ਮਾਰ ਕੇ।
ਜਦੋਂ ਜਦੋਂ ਤੂੰ ਮਾੜਾ ਨਾਲ ਦੀ ਨਾਲ ਐ ਮੂੰਹ ਘੁਮਾਉਣਾ, ਮਾਰਨਾ ਨਹੀਂ ਤੇਰੇ। ਜਦੋਂ ਇਹਨੇ ਤੇਰੇ ਐ ਮਾਰਿਆ ਨਾ, ਐ ਮੂੰਹ ਕਰ ਨਾਲ ਦੀ ਨਾਲ ਇੱਧਰ ਐ ਐ ਕਰ।
ਓਏ ਉਹ ਤਾਂ ਕਮਾਲ ਹੋਊਗਾ, ਇਹਨੂੰ
ਕਰਕੇ ਦਿਖਾ ਨਾ ਮੜਾ ਸੀਨ ਹੁਣ ਕਰਕੇ ਦੱਸਿਆ, ਹੋਰ ਕਿਵੇਂ ਦੱਸਾਂ?
ਐਂਡੀ ਉਹ ਕਰ ਲਾਂਗੇ।
ਜੇ ਐਂ ਕਰ ਲਈਏ।
ਵਿਗਨ ਪਾਉਣਾ ਉਹਨਾਂ
ਯਾਰ ਵਿਗਨ ਕਾਹਦਾ ਪਾਇਆ, ਦੱਸਿਆ ਉਹਨੂੰ।
ਚੱਲ ਚੱਲ ਚੱਲ, ਸਾਰੀ ਬਾਹਰ ਨਾਰੀਅਲ ਤਾਂ ਇਹਦਾ ਨਹੀਂ ਪੱਖਾ ਨਾ ਹੈਗਾ ਬਈ ਐਂ।
ਇਹ ਲਓ ਵੀ।
ਰੈਡੀ?
ਰੈਡੀ।
ਐਕਸ਼ਨ। ਕਿਉਂ ਕੱਟ। ਇੱਧਰ ਨਾ ਦੇਖ ਬਈ ਕੈਮਰੇ 'ਚ, ਮੈਂ ਉਧਰ ਹੀ ਧਿਆਨ ਰੱਖ। ਜਦੋਂ ਥਾਪੜਾ ਵੱਜਾ, ਸਲੋ ਉਧਰ ਨੂੰ ਉੱਠੀ।
ਹਾਂ,
ਉਧਰ ਮੂੰਹ, ਜਦੋਂ ਮੂੰਹ ਹੋ ਗਿਆ ਐ ਸਲੋ ਇਧਰੋਂ ਐ ਚੱਕੀ ਇਹਦੇ ਬਾਅਦ ਹੌਲੀ ਇਹਦੇ ਵੱਲ ਰੋਜ਼ ਨਾ ਅੱਖਾਂ ਨਾਲ ਦੇਖ।
ਜ਼ਹਿਰ ਘੋਲਣਾ ਪੂਰਾ ਜ਼ਹਿਰ।
ਮੂੰਹ ਤੇ ਵੀ ਹੱਥ ਰੱਖੇ ਆ, ਮੂੰਹ ਤੇ ਹੱਥ ਰੱਖੇ
ਜਦੋਂ ਵੱਜਾ ਥਾਪੜਾ
ਐ ਵੀ ਕਰੀ ਨਾ ਫਿਰ ਐ।
ਪੂਰਾ ਹਰਖ ਚ ਆ ਜਾ।
ਪੂਰਾ ਜ਼ਹਿਰ ਘੋਲਣਾ।
ਮਨ ਤਾਂ ਇਹਨੂੰ ਦੋ ਗਾਲਾਂ ਦੇ ਲਈ ਯਾਰ, ਮੇਰਾ ਚੜ ਜੇ।
ਸੱਚੀ ਵਿੱਚ ਬਾਤ ਹਾਂ।
ਰੈਡੀ? ਐਕਸ਼ਨ। ਐ ਨਾ ਕਰ ਨਿਗਾਹ।
ਹੱਥ ਨਾ ਨਾ
ਨਿਗਾਹ ਮਾਰਨਾ ਨਹੀਂ।
Ready? Action. Okay, cut. ਠੀਕ ਹੈ, ਨਾ ਨਾ, ਹਾਲ ਤਾਂ ਨਿਮੇੜਾਂਗੇ।
ਮੈਨੂੰ ਵੀ ਦੱਸੋ ਫਿਰ, ਮੈਂ ਮਾਰ ਕੇ ਥਾਪੜਾ ਸਿੱਧਾ ਹੋਣਾ ਕਿ ਮੋਦੀ ਮੜੀ।
ਜਾਂ ਡੈਮੋ ਦੇ ਗਿਆ ਬਾਈ, ਮਾੜਾ ਜਿਹਾ ਇੱਕ ਵਾਰੀ ਡੈਮੋ ਪੀਸ ਦਿਖਾ ਨੂੰ ਮਾੜਾ ਜਿਹਾ ਇੱਕ ਵਾਰੀ।
ਬਾਈ ਦੇ ਡੈਮੋ ਨੂੰ।
ਦੇ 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 ਯਾਰ।
ਦੇ ਦੇ ਡੈਮੋ ਦੇ ਆਪਣਾ।
ਜਦੋਂ ਤੂੰ ਆ ਗਿਆ ਇੱਥੋਂ ਆਈ ਨਾ ਰੋਬ ਨਾ, ਜਦੋਂ ਉਦੋਂ ਵੀ ਤੂੰ ਖੜਨਾ ਉਹਦੇ ਕੋਲ ਬਾਗਾ ਆਏ ਰੱਖ ਪੂਰਾ।
ਹੂੰ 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 ਹਾਂ, ਐ ਮੂੰਹ ਉੱਥੇ ਹੀ ਰੱਖ।
ਤੂੰ ਐਂ ਕਹਿ ਵੀ ਬਸ ਇਸੇ ਨੂੰ ਕੁੱਟਣਾ ਅੱਜ ਤਾਂ ਮੈਂ ਸਾਰੇ ਦਿਨ।
ਹੂੰ
ਲੜਾਈ ਚ ਆਪਾਂ ਰੋਜ਼ ਰੱਖਦੇ।
Ready? Action.
ਦੇਖਦਾ ਕਿਵੇਂ ਬਾਈ?
ਹਾਂ, ਹੁਣ ਠੀਕ ਸੀ।
ਓਕੇ।
ਹੁਣ ਠੀਕ
ਹੈਗਾ ਸੈਂਡੀ ਚ ਤੰਤ।
ਕਲੈਪਿੰਗ ਹੋ ਗਈ ਬਾਈ ਹੁਣ ਤਾਂ।
ਫਰਕ ਤਾਂ ਪਾਇਆ।
ਸੈਂਡੀ ਚ ਤੰਤ ਹੈਗਾ ਯਾਰ।
ਹਾਂ, ਹੁਣ ਹੁਣ ਤਾਂ ਗੱਲ ਬਣੀ ਹੈ ਬਾਈ। ਇੱਕ ਗ੍ਰਾਮ ਨਾਲ ਤਾਂ ਸਾਰੀ ਫਿਲਮ ਆਪਣੀ ਸ਼ੂਟ ਹੋ ਜਾਊਗੀ।
ਜਮਾ ਜੀ ਜਮਾ।
ਹੂੰ ਹੂੰ
ਜਮਾ। ਖੁੱਲੇ ਸੁਣ ਲਓ ਯਾਰ।
ਲੈ ਬਾਈ।
ਹਾਂ, ਖੁੱਲੇ ਹੋ ਜੀ।
ਆ ਫੜੀ ਵੀਰੇ।
ਬਾਈ ਉਹਦਾ ਕਰ ਲਈਏ ਫਿਰ ਜੀ ਅਰੇਂਜਮੈਂਟ ਬਣਾ ਦਈਏ।
ਕੀ ਬਣਾਉਣਾ?
ਬਲੱਡ ਜੀ।
ਬਲੱਡ ਬਣਾਉਣਾ ਕਿ ਕਢਾਉਣਾ?
ਹੁਣ ਬਣਾ ਦਿੰਨੇ ਆ।
ਠੀਕ ਹੈ, ਬਣਾ ਦੇ।
ਆਹੀ ਕੰਮ ਕਰੇ ਆ।
ਠੀਕ ਹੈ।
ਬਲੱਡ ਹੀ ਬਣਾਇਆ।
shinda adiwal ਜੀ ਲੰਡੀ ਜੀਪ ਤੇ ਬਹਿ ਚੁੱਕੇ ਨੇ ਫੋਰ ਬਾਈ ਫੋਰ।
ਹਾਂਜੀ ਬਾਈ, ਚਲੋ ਵੀ ਹੋ ਜਾ ਪਰੇ।
ਕੱਟ ਬਾਹਲੀ ਗਾਹਾਂ ਲੈ ਗਏ।
ਬਣਾਉਣ ਲੱਗਿਆ ਹੁਣ ਬਲੱਡ, ਨਕਲੀ ਬਲੱਡ, ਤੇ ਤੁਹਾਨੂੰ ਤਕਨੀਕ ਦਿਖਾਉਣੇ ਆ। ਕੀ ਕੁਛ ਲਿਆਂਦਾ ਬਾਈ? ਇੱਕ ਕੀ ਆ? ਸਰਫ, ਤੇ ਇੱਕ ਹੋਰ ਕੀ ਆ?
ਇਹਨੂੰ ਪੜਨਾ ਨਹੀਂ ਆਉਂਦਾ ਬਾਈ ਬਿੱਲੂ ਨੂੰ ਪੜਨਾ ਨਹੀਂ ਆਉਂਦਾ ਤਾਂ ਦਿਖਾ ਰਿਹਾ।
ਹਲਦੀ। ਠੀਕ ਹੈ, ਲੈ ਹਲਦੀ ਤੇ ਸਰਫ ਦਾ ਮਿਲਾ ਕੇ ਇਹ ਬਾਈ ਬਣਾਉਣਗੇ ਬਲੱਡ।
ਹਮ ਅਨਪੜ੍ਹ ਹੂੰ।
ਤੁਸੀਂ ਦੇਖ ਲਓ ਬਾਈ,
ਪਹਿਲਾਂ ਤਾਂ ਪਾ ਲਓ ਹਲਦੀ
ਬਲੱਡ ਬਣਾਉਣ ਦੀ ਟ੍ਰਿਕ ਦੇਖ ਲਓ।
ਜਾਂ ਤਾਂ ਝੱਗ ਜੀ ਹੋ ਜੂ।
ਕਰਾਂਗੇ ਝੱਗ ਬਲੱਡ
ਤੇ ਝੱਗ ਜੀ ਦਾ ਕੀ ਕਰੋਗੇ?
ਝੱਗ ਵੀ ਵਿੱਚ ਹੀ
ਝੱਗ ਜੀ। ਪਾ ਦੇ ਪਾ ਦੇ ਪਾ ਦੇ।
ਝੱਗ
ਦਾਗ ਅੱਛੇ।
ਸਰਫ ਦਾਗ ਅੱਛੇ।
ਕਿੰਨੇ ਪੈਸੇ ਲੈਣੇ ਨੇ? ਸਰਫ ਸਰਫ ਰੁਪਈਏ
ਉਹ ਬਈ ਆ ਆਹ ਜਿਹਦੇ ਮਤਲਬ ਕੱਪੜੇ ਤੇ ਪੈ ਗਿਆ, ਲੈ ਜੂਗਾ ਇਹ?
ਹੋਰ
ਹਲਦੀ ਤਾਂ ਲੈਂਦੀ ਨਹੀਂ ਯਾਰ।
ਹਲਦੀ ਲੈਂਦੀ ਨਹੀਂ ਬਈ,
ਲਹੂਗੀ ਤਾਂ ਹੀ ਪਾਇਆ ਸਰਫ ਵਿੱਚ ਬਾਈ
ਸਰਫ ਆ ਨਾ ਬਾਈ ਵਿੱਚ।
ਇਹ ਤਾਂ ਹੀ ਸਰਫ ਪਾਇਆ ਬਾਈ ਜੀ।
ਜੀ।
ਦਿਮਾਗੀ
ਠੀਕ ਆ ਬਾਈ ਜੀ, ਦਿਮਾਗ ਆ ਬੰਦੇ ਦਾ ਬਹੁਤ ਤੇਜ਼ ਆ,
ਜੈ ਹੋ।
ਫੇਰ ਵੀ ਲੈਂਦੀ ਇਹਦਾ।
ਐਵੇਂ ਨਹੀਂ ਕਾਮਨ ਗੋਲੀ ਖਾਂਦਾ ਸਿਰ ਦੁਖਦੇ ਤੋਂ।
ਉਹ ਜਦੋਂ ਅਸੀਂ ਬੈਠੇ ਆ ਨਾ ਯਾਰ, ਸਾਰਾ ਕੁਝ ਲਾ ਦਿਆਂਗੇ। ਬੋਲ ਤੇਰਾ ਲਾ।
ਤੂੰ ਘਰੇ ਆ ਕੇ ਕੱਪੜੇ ਧੋ ਕੇ ਆਏਗਾ।
ਆ ਵੜ।
ਲਓ ਵੀ ਹੁਣ ਮਿੰਟੋ ਮਿੰਟ ਬਲੱਡ ਜਿਹੜਾ ਤਿਆਰ ਆ।
ਕਲਰ ਚੇਂਜ ਲੈ ਜੀ ਹੋਰ
ਚਿਹਰਾ ਤਾਂ ਹੋਰ ਹੀ ਹੋ ਗਿਆ
ਲਾਲ
ਪਾਵਾਂਗੇ ਜੀ। ਹਲਦੀ ਹੋਰ ਪਊਗੀ ਜੀ, ਹਲਦੀ ਹੋਰ ਪਊਗੀ ਬਾਈ ਜੀ,
ਹੈਂ, ਇਹਦਾ ਉਹ ਬਣ ਗਿਆ ਛੇਕ ਜਾਂਦਾ।
ਹਲਦੀ ਹੋਰ ਪਊਗੀ ਜੀ। ਨੂੰ ਖੋਲ ਲੈਣ ਚੱਜ ਨਾਲ।
ਉਹ ਫਿਰ ਥੱਲੇ ਡੁੱਲੂਗੀ ਉਸਤਾਦ।
ਸਭ ਤੋਂ ਪਹਿਲਾਂ ਬਣਦਾ ਜੀ ਇਹਦਾ ਸੰਤਰੇ ਦਾ ਜੂਸ, ਉਸ ਤੋਂ ਬਾਅਦ ਬਣੂਗਾ ਬਲੱਡ। ਹਲਦੀ ਕਿੰਨੇ ਦੀ ਲਿਆਂਦੀ ਸੀ ਬਾਈ?
ਹਾਂ ਬਾਬਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਬਾਈ ਹਲਦੀ ਕਿੰਨੇ ਦੀ ਲਿਆਂਦੀ ਸੀ? ਹੈਂ,
ਦਸ ਕੁ ਰੁਪਈਆਂ ਦੀ ਲਿਆਂਦੀ ਸੀਗੀ ਇਹਦੇ ਵਿੱਚ
ਦਸ ਕੁ ਰੁਪਈਆਂ ਦੀ।
ਜੇ ਐ ਬਲੱਡ ਬਣਨ ਲੱਗ ਜੇ ਭਾਵੇਂ ਫਿਰ ਤਾਂ
ਪਾਉਣ ਨੂੰ ਦਸ।
ਉਹ ਬਣਾ ਦਿਆਂਗੇ।
ਓਏ ਹਸਪਤਾਲ ਚ ਪਾ ਜਾਣਾ
ਉਹ ਬਹਿ ਜਾ।
ਇਹਦਾ ਯਾਰ ਦੂਜਾ ਬਣਾਉਣਗੇ ਉਹ ਨੈਚੁਰਲ ਬਲੱਡ, ਇਹਦਾ ਨਕਲੀ ਬਲੱਡ ਬਣਾਉਣਗੇ।
ਬਿੱਲੂ। ਉਹ ਜੰਗੀ ਨੂੰ ਹੀ ਕਰਕੇ ਤਾਂ ਅਗਲਾ ਦੋ ਬੋਤਲਾਂ ਲੈ।
ਹੁਣ ਅਸੀਂ ਅਸਲੀ ਬਲੱਡ ਕਿੱਥੋਂ ਤੈਨੂੰ ਉਹ ਕਰ ਦਈਏ, ਅਰੇਂਜਮੈਂਟ ਕਰ ਦਈਏ।
ਲੈ ਹੋਰ ਪਾ ਥੋੜੀ ਜਿਹੀ ਹਿਲਾ ਕੇ।
ਹਲਦੀ ਹੋਰ ਪਊਗੀ ਪ੍ਰਧਾਨ ਜੀ।
ਤੇ ਰੰਗ ਪਾ ਕੇ ਨਹੀਂ ਲੋਟ ਸੀ, ਪਰ ਰੰਗ ਲੈਂਦਾ ਨਹੀਂ।
ਉਹ ਬਾਲਟੀ
ਰੰਗ ਲੈਂਦਾ ਨਹੀਂ ਜੀ।
ਰੰਗ ਲੈਣਾ।
ਅੱਛਾ ਹਾਂ, ਬਾਕੀ ਇਹ ਚੀਜ਼ ਨੂੰ ਧਿਆਨ ਚ ਰੱਖਦੇ ਹੋਏ ਬਣਾਇਆ ਬਾਈਆਂ ਨੇ ਵੀ ਕੱਪੜਿਆਂ ਤੋਂ ਵੀ ਲੈ ਜੇ।
ਲੈ ਰੰਗ ਚੇਂਜ ਹੋਣ ਲੱਗ ਗਿਆ ਕਿ ਨਹੀਂ? ਹਾਂ ਜੀ।
ਲੈ ਬਾਈ ਕੰਮ ਤਾਂ ਕਰਨਗੇ ਪੂਰਾ ਇਹ ਬੰਦੇ। ਨਹੀਂ ਨਹੀਂ ਲਾਲ ਹੋ ਤਾਂ ਗਿਆ ਬਾਈ ਯਾਰ, ਸੰਘਣਾ।
ਨਹੀਂ, ਗਾੜਾ ਕਰਨਾ ਪਊ।
ਦਿਖਦਾ ਇਸ ਕਾਲ।
ਬੋਤਲ ਵੱਡੀ ਲਿਆਉਣੀ
ਹਾਂ
ਉਹ ਫਿਰ ਭਾਂਡਾ ਦਾ ਖੁੱਲਾ ਲਿਆ।
ਸੀ ਚੰਗੀ।
ਇਹ ਬਲੱਡ ਹੁੰਦਾ ਹੀ ਇੰਨਾ ਡਾਰਕ ਹੁੰਦਾ, ਮਤਲਬ ਆਪਣਾ ਉਹ ਲਾਲ ਨਹੀਂ ਹੁੰਦਾ ਬਲੱਡ, ਆ
ਉਹ ਇਹਦੇ ਨਾਲ ਡੋਲਣਾ ਸੌਖਾ ਰਹੂ ਬਈ।
ਲਓ ਜੀ ਸਰ ਤਿਆਰ।
ਆਹ ਚੀਜ਼ ਹੀ ਹੁੰਦੀ ਆ। ਹਾਂ ਸਹੀ ਆ ਬਾਈ।
ਬਲੱਡ ਆਹੀ ਹੁੰਦਾ ਵੈਸੇ।
ਹਾਂ
ਓਕੇ ਦੀ ਰਿਪੋਰਟਾਂ ਨੇ।
ਜਮਦੂਤ ਦੇ ਝੋਟਿਆਂ ਨੇ ਤਿਆਰ ਕਰਤਾ
ਹਾਂ
ਲਾ ਦੇ ਨੂੰ ਬਲੱਡ।
ਹੂੰ ਬਲੱਡ
ਬਲੱਡ। ਮੱਖੀਆਂ ਵੀ ਦੇਖਣ ਲੱਗ ਗਈਆਂ ਜੀ ਬਲੱਡ ਤੇ। ਇਹੀ ਜੀ ਗੱਲ ਨਹੀਂ ਹੈ, ਓਰੀਜਨਲ ਹੈ।
ਠੀਕ ਹੈ।
ਕੱਟ, ਬਹੁਤ ਵਧੀਆ। ਦੁਬਾਰਾ ਕੱਟ।
ਕਈ ਵਾਰ ਯਾਰ ਨਾ ਬੰਦਾ ਆਪਦਾ ਨੰਬਰ
ਰੈਡੀ, ਹਾਂਜੀ, ਐਕਸ਼ਨ। ਠੀਕ ਆ, ਪਿੱਛੇ ਆ ਗਏ। ਰੈਡੀ, ਹਾਂਜੀ, ਐਕਸ਼ਨ। ਕੱਟ ਯਾਰ, ਵਿੱਚ ਆ ਕੇ। ਬਹੁਤ ਵਧੀਆ ਸੀ। ਦੂਰੋਂ ਹੋ ਜਾ। ਨਾ ਯਾਰ ਬਾਈ, ਬੈਠ ਨਾ ਯਾਰ, ਤੂੰ ਐ ਬੈਠ ਜਾ, ਥੱਲੇ ਨੂੰ ਡਿੱਗਣਾ, ਡਿੱਗ ਜਾ ਲੰਮਾ। ਕੱਟ ਯਾਰ।
ਇਹ ਮਾਰੂ ਮੈਂ ਅੱਲਾ ਮਾਰੂ।
Ready, action. ਕੱਟ। ਐਂਟੀ।
ਥੱਲੇ ਹੱਥ ਨਾ ਨਾ ਲਾ, ਜਿਵੇਂ ਹੁਣ ਤੈਨੂੰ ਇਹਨੇ ਮਾਰਿਆ ਯਾਰ, ਨਾਲ ਦੇ ਨਾਲ ਐ ਡਿੱਗਦਾ ਸੀ।
ਲੰਮਾ ਹੀ ਪਿਆ ਬਈ, ਲੰਮਾ ਪਿਆ ਯਾਰ।
ਹੱਥ ਨਾਲ ਲਾ, ਜਿਵੇਂ ਡਿੱਗ ਪਏ ਲੱਤਾਂ ਤਾਂ ਚੱਕੀ ਹੁਣ ਪਸੀਨਾ ਉਹ ਕਰ
ਜਾਂ ਛਾਵੇਂ ਯਾਰ, ਇਹਨੂੰ ਘਾਹ ਘੂਹ ਤੇ ਸਿੱਟ ਕੇ ਦੇਖ ਲਓ। ਘਾਹ ਘੂਹ ਤੇ ਨਹੀਂ ਸਿੱਟ ਸਕਦੇ, ਘਾਹ ਇਹਦੇ ਨਹੀਂ ਸਿੱਟ ਸਕਦੇ।
ਬਿੱਲੂ ਨੂੰ ਫੋਕਸ ਕਰੀ ਜਾਂਦਾ।
ਖੂਨ ਪਸੀਨਾ ਨਹੀਂ ਹੈਗਾ, ਮਿੱਟੀ।
ਸਤਿ ਸ੍ਰੀ ਅਕਾਲ ਜੀ, ਚੋਣ ਨਿਸ਼ਾਨ ਦਾਤੀ ਵੱਲੀ।
ਚਲੋ ਯਾਰ।
ਚਲੋ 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 ਚਲੋ। ਡਿੱਗਣ ਤੋਂ ਪਹਿਲਾਂ ਹੀ ਛੱਡ ਦਿਓ। ਨਹੀਂ, ਡਿੱਗਣ ਤੋਂ ਪਹਿਲਾਂ ਛੱਡਣਾ ਤਾਂ।
ਲੈ ਵੀ ਇੱਥੇ ਹੀ ਡਿੱਗੀ, ਠੀਕ ਆ? ਹਾਂ, ਇੱਧਰ ਨੂੰ ਹੋ। ਖੜੇ ਹੋ, ਖੜੇ ਹੋ ਬਈ ਉੱਥੇ ਤੁਸੀਂ ਵੀ। Ready, action. ਤੁਸੀਂ ਹੱਸਿਓ ਨਾ ਮਗਰੋਂ ਬਾਈ, ਸੀਨ ਚੋਂ ਤੁਸੀਂ। Ready, action.
ਮੈਂ ਜਿਹੜੀ ਮੇਰੀ ਗੱਲ ਐ ਨਹੀਂ ਸੀ ਬਈ, ਮੈਂ ਜਵਾਨੋਂ ਨਹੀਂ ਕਰਦਾ।
ਕੱਟ।
ਜੀ ਤਾਂ ਗਰਮੀ ਬਹੁਤ ਸੀ, ਆਪਾਂ ਲੈ ਲਈ ਛਤਰੀ ਤੇ ਗਗਨ ਹੋਰੀ ਧੁੱਪੇ ਖੜਿਆ ਉਹ ਵੀ।
ਲੈ ਵੀ ਲੈ ਕੇ ਜਾਇਓ।
ਹਾਂ ਜੀ, ਠੀਕ ਹੈ ਕਿ ਨਹੀਂ ਜੀ?
ਮਾਈਕ ਫੜਾਇਓ।
ਮੇਨ ਐਕਟਿੰਗ ਦਾ ਰੋਲ ਆ ਗਿਆ।
ਪਹਿਲਾਂ ਦੋ ਸੈਕਿੰਡ ਇਹਨਾਂ ਨੇ ਦੇਖਣਾ।
ਅੰਦਰ ਬਾਈ ਕਰ
ਅੰਦਰ ਲਾ ਤੁਰੇ।
ਕਲਾਸ ਕਰ ਦਿੰਦਾ।
Ready, action.
ਹਾਂਜੀ ਸ਼ਿੰਦਾ ਜੀ।
Searching searching searching.
Gagan.
ਹਾਂਜੀ, ਸਮੋਸੇ ਖਾ ਲਓ ਬਾਈ।
ਫਿਰ ਪਿਆਰ ਨਾਲ ਵੀ ਤਾਂ ਸਮਝਾਇਆ ਜਾ ਸਕਦਾ।
ਪਿਆਰ ਨਾਲ ਹੀ ਤਾਂ ਸਮਝਾ ਰਿਹਾ ਸੀ ਮੈਂ ਉਹਨਾਂ ਨੂੰ।
ਓਕੇ ਕੱਟ।
ਉਹ ਤਾਂ ਮੇਰੇ ਨਾਲ ਦੇ ਨੂੰ ਕੁੱਟੀ ਜਾਂਦੇ ਹੋ ਤੁਸੀਂ, ਗੱਲ ਕੀ ਹੈ? ਹੈ ਗੱਲ ਕੀ ਹੈ?
ਹਾਂਜੀ।
ਕੀ ਗੱਲ ਹੈ?
ਗੱਲ ਹੈ ਬਹੁਤ ਤਕੜੀ।
ਕੀ ਗੱਲ ਹੈ, ਉਹਨੂੰ ਕੁੱਟੀ ਜਾਂਦੇ ਤੁਸੀਂ? ਓਏ ਤੁਹਾਨੂੰ ਤੁਸੀਂ ਮੈਨੂੰ ਫੋਨ ਨਹੀਂ ਕਰ ਸਕਦੇ?
ਫੋਨ ਖੋਲ
ਵੀ ਕੁੱਟੀ ਜਾਂਦੇ ਹੋ ਹੈਂ?
ਖੋਲਿਆ ਫੋਨ।
ਲਓ ਵੀ ਉਹ ਆਉਂਦਾ ਕਦੇ, ਉਹ ਆ ਗਿਆ।
ਮੈਂ ਕੋਲੇ ਆ ਜਾ, ਉੱਡਣਾ ਨਹੀਂ, ਠੀਕ ਹੈ? ਕਿਵੇਂ? ਹਜੇ ਵੀ
ਇਹ ਲਓ ਵੀ ਉਹ ਆ ਗਿਆ।
ਤੋੜਨੀ ਆ।